ਜਿਹੜਾ ਕੁਝ ਪੁੱਛਿਆ ਗਿਆ ਕਿ ਹਾਈ ਕੋਰਟ ਨੇ ਤਸੱਲੀ ਕਰਾਤੀ। ਮੇਰਾ ਵੀਰ, ਉਹੀ ਮੈਂ ਬਾਰ-ਬਾਰ ਕਹਿੰਦਾ, ਹਾਈ ਕੋਰਟ ਵੀ ਇਹਨਾਂ ਨੂੰ ਪੁੱਛਦੀ ਸੀ, ਮੈਂ ਵੀ ਪੁੱਛਿਆ। ਦੇਖੋ, ਮੈਂ ਐਸਆਈਟੀ ਬਾਰੇ ਕੁਛ ਨਹੀਂ, ਕਿਉਂਕਿ ਐਸਆਈਟੀ ਮੈਂ ਚਾਹੁੰਦਾ ਕਿ ਸਹੀ ਕੰਮ ਕਰਨ, ਮਗਰ ਇੱਕ ਗੱਲ ਤਾਂ ਹਾਈ ਕੋਰਟ ਵੀ ਪੁੱਛਦੀ ਸੀ, ਮੈਂ ਵੀ ਇਹਨਾਂ ਨੂੰ ਪੁੱਛਦਾ ਸੀ। ਮੈਂ ਕਿਹਾ ਐਨਡੀਪੀਐਸ ਦਾ ਪਾਤਾ, ਡਰੱਗ ਦੀ ਰਿਕਵਰੀ ਕਿੱਥੇ? ਪਹਿਲਾ ਹੀ ਬੰਦਾ ਹੋਣਾ, 10 ਸਾਲ 'ਚ ਉਧੇੜੀ ਜਾਂਦੇ ਹੋ ਮੇਰਾ 13 ਦੇ ਕੇਸ ਤੋਂ, ਅੱਜ ਤਾਂ 24 ਚੜ ਗਈ ਭਾਈ। ਹਾਈ ਕੋਰਟ ਦੇ ਆਨਰੇਬਲ ਜੱਜ ਸਾਹਿਬ ਨੇ ਵੀ ਪੁੱਛਿਆ ਕਿ ਵੇਅਰ is the drug? ਜਵਾਬ ਕੋਈ ਨਹੀਂ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ। ਅੱਜ ਤੁਸੀਂ ਵੇਖੋ, ਮੈਨੂੰ ਇੱਕ ਵਧਾਈ ਵੀ ਦਿਓ, ਸੈਕੰਡ ਐਨੀਵਰਸਰੀ ਆ ਵਿਆਹ ਦੀ। ਨਹੀਂ ਹੱਸ ਪੈਂਦੇ ਹੋ, ਵਿਆਹ ਨੂੰ ਤਾਂ ਚਿਰ ਹੋ ਗਏ ਆ। ਪਰਚੇ ਦੀ ਜਿਹੜਾ ਹੰਨੀ ਮੰਨੀ ਚੰਨੀ ਸਾਹਿਬ ਨੇ ਦਾਸ ਤੇ ਦਿੱਤਾ ਸੀ। ਚਲੋ ਹੁਣ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਕਿਉਂਕਿ ਥੋੜੀ ਹਮਦਰਦੀ ਜਤਾਉਂਦਾ, ਮਗਰ ਪਿਓ ਦਾ ਪੁੱਤਾ, ਪਰਚਾ ਤਾਂ ਤੂੰ ਹੀ ਕਰਾਇਆ, ਤੇ ਜਿਹਦੇ ਕੋਲੋਂ ਕਰਾਇਆ ਸੀ ਉਹਦਾ ਵਿਚਾਰੇ ਦਾ ਹਾਲ ਤਾਂ ਪੁੱਛ ਲਓ। ਉਹਨੂੰ ਤਾਂ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਹੋ ਗਿਆ, ਮੇਜਰ ਪੈਨਲਟੀ ਲੱਗ ਗਈਆਂ ਨੇ। ਔਰ ਮੈਂ ਇਹ ਕਹਿ ਕੇ ਆਇਆ, ਦੇਖੋ ਮੈਂ ਤੁਹਾਨੂੰ ਵੀ ਕਹਿਣਾ ਕਿ ਉਦੋਂ ਚੰਨੀ ਸਾਹਿਬ ਦੇ ਹੱਥ ਠੋਕੇ ਬਣੇ ਸੀ ਕੁਝ ਅਫਸਰ, ਪ੍ਰਧਾਨ ਮੰਤਰੀ ਦੀ ਸਿਕਿਉਰਿਟੀ ਦੀ ਬਰੀਚ ਕੀਤੀ ਔਰ ਅੱਜ ਭੁਗਤਣੀ ਪੈ ਰਹੀ ਹੈ। ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰਾਂਗਾ।
ਸਿੱਟ ਦਾ ਰਵੱਈਆ ਕਿੱਦਾਂ ਦਾ ਸੀ ਮਜੀਠੀਆ ਸਾਹਿਬ?
ਸਹੀ ਕੰਮ ਹੋਵੇ, ਮੈਂ ਉਹਦਾ ਸਵਾਗਤ ਕਰੂੰਗਾ, ਮਗਰ ਕੋਈ ਅਫਸਰ ਜੇ ਉਹ Bhagwant Mann ਦਾ ਹੱਥ ਠੋਕਾ ਬਣੂ ਤੇ ਉਹ ਆਪ ਦੀ ਵਰਦੀ ਦੀ ਵੀ ਕੁਤਾਹੀ ਕਰ ਰਿਹਾ, ਕਾਨੂੰਨ ਦੀ ਵੀ ਧੱਜੀਆਂ ਉਡਾ ਰਿਹਾ। ਔਰ ਮੈਂ ਆਸ ਰੱਖਦਾ, ਉਮੀਦ ਕਰਦਾ ਕਿ ਇਹ ਜਿਹੀ ਕੁਤਾਹੀ ਜਿਹੜੀ ਚੱਟੋਪਾਧਿਆ ਹੋਰਾਂ ਨੇ ਕੀਤੀ ਸੀ, ਉਹੋ ਜਿਹੀ ਗਲਤੀ ਅਗਲੀਆਂ ਜਿਹੜੀਆਂ ਐਸਆਈਟੀ ਬਣਦੀਆਂ ਨਹੀਂ ਕਰਨਗੇ। ਮਗਰ ਨਵੀਂ ਸਿੱਟ ਜਿਹੜੀ ਬਣੀ, ਕਿਉਂਕਿ ਸਿੱਟ ਵੀ ਪੰਜਵੀਂ ਆ। ਦੇਖੋ, ਤਿੰਨ ਡੀਜੀਪੀ ਬਦਲਤੇ ਦਾਸ ਤੇ ਪਰਚਾ ਦੇਣ ਨੂੰ, ਅੰਦਰ ਰੱਖਣ ਵਾਸਤੇ ਤਿੰਨ ਏਡੀਜੀਪੀ ਜੇਲ੍ਹ ਬਦਲਤੇ, ਤਿੰਨ ਸੁਪਰੀਟੈਂਡੈਂਟ ਬਦਲਤੇ, ਫਿਰ ਤਿੰਨ ਏਜੀ ਬਦਲ ਗਏ, ਬੀਓਆਈ ਦੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਚਾਰ ਏਡੀਜੀਪੀ ਬਦਲਤੇ, ਆ ਚੌਥੀ ਪੰਜਵੀਂ ਸਿੱਟ ਆ। ਉਹ ਕਿਤੇ ਇਹ ਨਾ ਹੋਵੇ ਇਹਨਾਂ ਤੋਂ, ਕਿਉਂਕਿ ਹੁਣ ਮੈਂ ਅੱਜ ਤੁਹਾਡੇ ਕੋਲ ਬੋਲ-ਬਾਲ ਜਾਊਂਗਾ, ਇਹਨੂੰ ਫੇਰ ਗੁੱਸਾ ਚੜ੍ਹ ਜਾਣਾ, ਰਾਤ ਨੂੰ ਨੀਂਦ ਨਹੀਂ ਨਾ ਆਉਂਦੀ, ਮਜੀਠਾ ਹੀ ਆਉਂਦਾ ਭਗਵੰਤ ਦੇ ਸੁਪਨੇ, ਸਵੇਰੇ ਫੇਰ ਚੱਕ ਦੂ ਕੰਮ। ਮਗਰ ਭਾਈ ਤੂੰ ਐਕਸਲੇਟਰ ਤੇ ਪੈਰ ਧਰ, ਇੱਥੋਂ ਮਜੀਠੀਏ ਨੇ ਪੂਰਾ ਪੈਰ ਤੇਰੀ ਪੂੰਛ ਤੇ ਧਰਨਾ, ਕੋਈ ਕਸਰ ਰਹਿ ਨਾ ਜਾਵੇ, ਦੱਬ ਕੇ ਰੱਖੂੰ ਕਿੱਲੀ। ਮੈਂ ਤਾਂ ਚਾਹੁੰਦਾ ਹੁਣ ਠਾ ਠਾ ਹੋਵੇ ਕੰਮ ਜਿਹੜਾ ਹੋਵੇ। ਇਹ ਸਾਰੀਆਂ ਗੱਲਾਂ ਨਹੀਂ ਹਲੇ ਤੁਹਾਨੂੰ ਦੱਸਣੀਆਂ, ਕਿਉਂਕਿ ਹਲੇ ਉਹਨਾਂ ਨੇ ਵੀ ਲੀਕ ਦੇਣੀ ਹੁੰਦੀ ਆ, ਮਤਲਬ ਸਰਕਾਰ ਨੇ ਵੀ ਆਪਦਾ ਘਰ ਪੂਰਾ ਕਰਨਾ। ਪਹਿਲਾਂ ਉਹ ਦੱਸਣਗੇ, ਫਿਰ ਦਾਸ ਦੱਸੂ ਕਿ ਸੱਚ ਦੱਸਦੇ ਆ ਕਿ ਨਹੀਂ ਦੱਸਦੇ। ਸਾਰਾ ਕੰਮ ਮੇਰੇ ਮੂੰਹੋਂ ਨਾ ਨਾ ਲੈ ਲਓ। ਮੇਰੇ ਕੋਲ ਤਾਂ ਜਦੋਂ ਮਰਜ਼ੀ ਆ ਜਾਓ, ਮੈਂ ਦੱਸ ਹੀ ਦਊਂ ਤੁਹਾਨੂੰ। ਮੈਂ ਤਾਂ ਇਹੀ ਬਾਰ-ਬਾਰ ਕਹਿੰਦਾ, ਸਾਰਾ ਕੁਝ ਪਬਲਿਕ ਡੋਮੇਨ 'ਚ ਹੈ, ਸਾਰਾ ਕੁਝ ਕੋਰਟਾਂ ਨੇ ਇਹ 'ਚ ਨਿਪਟਾਰਾ ਕੀਤਾ। ਤੁਸੀਂ ਇੱਕ ਗੱਲ ਪਲੀਜ਼ ਸਮਝੋ, ਇਹ ਕੇਸ ਕਦੋਂ ਦੇ? 2013 ਦੇ ਡਰੱਗ ਦੇ। 2013 ਦੇ ਕੇਸ ਨਿਬੜ ਗਏ, ਜਿਹੜੇ ਗਿਲਟੀ ਸੀ ਅੰਦਰ, ਜਿਹੜੇ ਨਾਨ ਗਿਲਟੀ ਸੀ ਬਾਹਰ। ਦਾਸ ਤੇ ਉਹਦਾ ਕੋਈ ਪਰਚਾ ਨਹੀਂ। ਔਰ ਅੱਜ ਤੱਕ ਜੇ ਕੋਈ ਰਿਕਵਰੀ ਹੋਈ ਹੁੰਦੀ ਤਾਂ ਤੁਸੀਂ ਐ ਕੈਮਰਾ ਵਿਖਾਉਣਾ, ਜਿਵੇਂ ਇਹਦੇ ਕੋਲੋਂ ਤਾਂ ਸ਼ਰਾਬ ਦੀ ਬੋਤਲ ਦੀ ਰਿਕਵਰੀ ਹੋ ਜਾਂਦੀ ਹੈ, ਦਾਸ ਨਹੀਂ ਭਾਈ ਉਹੋ ਜਿਹੀ ਵੈਰਾਈਟੀ ਦਾ। ਇਸ ਲਈ ਇਹ ਸਿਰਫ ਤੇ ਸਿਰਫ ਪੋਲਿਟਿਕਸ ਹੈ। ਪੋਲਿਟਿਕਸ ਹਲੇ ਹੋਣੀ ਹੈ। ਜਿਵੇਂ ਜਿਵੇਂ ਮਜੀਠੀਏ ਨੇ Bhagwant Mann ਦੀ ਪੂਛ ਤੇ ਪੈਰ ਧਰਨਾ, ਉਤਰਾ ਉਤਰਾ ਕੰਮ ਗਰਮ ਹੋਣਾ। ਇਸ ਲਈ ਤੁਹਾਡੇ ਲਈ ਤਾਂ ਹਲੇ ਨਜ਼ਾਰਾ, ਹਲੇ ਤਾਂ ਸ਼ੁਰੂ ਹੋਈ ਆ ਪਾਰਟੀ ਸ਼ੁਰੂ ਹੋਈ। ਹਾਂਜੀ, ਮੈਂ ਭਰਾ ਏਡਾ ਗਿਣਤੀ ਮਿੰਤੀ ਚ ਨਹੀਂ ਰੱਖਦਾ। ਉਹ ਪੁੱਛਦੇ ਸੀ, ਦਾਸ ਦੱਸ ਦਿੰਦਾ ਸੀ। ਅਗਲੀ ਵਾਰੀ ਮੈਂ ਤਾਂ ਕਹੂੰਗਾ ਤੁਹਾਨੂੰ ਵੀ ਲਿਆ ਕਰਨ, Bhagwant Mann ਦੇ ਸਾਹਮਣੇ ਹੋ ਜੇ, ਉੱਥੇ ਹੀ ਰੱਖ ਲੈ, ਭਾਵੇਂ ਪੀਏਯੂ 'ਚ ਰੱਖਣੀ ਆ, ਭਾਵੇਂ ਆਪਦੇ ਸੀਐਮ ਹਾਊਸ ਦੇ ਗਾਰਡਨ 'ਚ ਰੱਖਣੀ, ਉੱਥੇ ਰੱਖ ਲਈ। ਤੂੰ ਸਵਾਲ ਕਰੀ, ਤੁਸੀਂ ਕੈਮਰਾ ਚਲਾਇਓ, ਮੈਂ ਜਵਾਬ ਦਊਂ। ਦੇਖੋ, ਇੱਕ ਮੈਂ ਤੁਹਾਨੂੰ ਦੱਸਦਾ, ਸਾਰੇ ਜਵਾਬ Bhagwant Mann ਨੇ ਤੁਹਾਨੂੰ ਦੇ ਦੇਣੇ, ਜਿਹੜਾ ਸਵਾਲ ਤਿਆਰ ਕਰ ਕਰ ਭੇਜਦਾ। ਮੈਂ ਹੁਣ ਐਡਾ ਜ਼ੋਰ ਲਾਉਂਦਾ, ਪਹਿਲਾਂ ਸਵਾਲ ਤਿਆਰ ਕਰਦਾ, ਫਿਰ ਇਹਨਾਂ ਨੂੰ ਕਹਿੰਦਾ ਤੁਸੀਂ ਪੁੱਛੋ। ਭਾਊ, ਤੂੰ ਸਿੱਧੇ ਹੀ ਪੁੱਛ ਮੈਨੂੰ ਜਿਹੜੀ ਗੱਲ ਪੁੱਛਣੀ। ਤੂੰ ਕਾਹਦੇ ਲਈ ਐਵੇਂ ਅਫਸਰਾਂ ਨੂੰ, ਜੇ ਮੈਂ ਤਾਂ ਅੱਗੇ ਕਹਿ ਰਿਹਾ ਨਾ ਕਿ ਅਫਸਰਾਂ ਨੂੰ ਨਾ ਭਾਈ ਵਰਤੋ, ਸਿੱਧੀ ਗੱਲ, ਕਿਉਂਕਿ ਇਹ ਪੋਲਿਟਿਕਸ ਹੈ ਹੁਣ। There is no merits in the case, there is no case whatsoever, this is just politicization. On politics ਕਰਨੀ ਹੈ ਤੂੰ ਕਰ, ਕਿਉਂ ਕਿਸੇ ਨੂੰ ਵਰਤਦਾ ਇਸ ਕੰਮ ਲਈ? ਮੈਨੂੰ ਪੂਰੀ ਆਸ ਹੈ, ਉਮੀਦ ਹੈ ਕਿ ਜਿਵੇਂ ਆਨਰੇਬਲ ਹਾਈ ਕੋਰਟ ਨੇ 27 ਪੇਜਾਂ ਦਾ ਮੇਰੇ ਬੇਲ ਆਰਡਰ 'ਚ ਸਾਰੇ ਤੱਥਾਂ ਨੂੰ ਕਿ no possession, no harbouring, no financing, evidence against Majithia, ਲਫ਼ਜ਼ ਨੇ ਜੀ ਫਰੇਲ, ਨਾਟ ਕ੍ਰੈਡੀਬਲ, ਕੋਈ ਉਹਦੀ ਕ੍ਰੈਡੀਬਿਲਿਟੀ ਨਹੀਂ, ਨਾਟ ਗਿਲਟੀ। ਇਹ ਆਨਰੇਬਲ ਹਾਈ ਕੋਰਟ ਦੇ ਆਰਡਰ ਨੇ। ਸਰਕਾਰਾਂ ਸਹੀ ਕੰਮ ਕਰੇ ਉਹਦਾ ਸਵਾਗਤ, ਅਫਸਰ ਉਹਨਾਂ ਦੇ ਕਹੇ ਤੇ ਗਲਤ ਕੰਮ ਕਰੂ ਤੇ ਨਿਪਟਾਰਾ ਫਿਰ ਕੋਰਟ ਕਚਹਿਰੀਆਂ 'ਚ ਹੋ ਜੂ।
ਮਜੀਠੀਆ ਸਾਹਿਬ, ਦੁਬਾਰਾ ਵੀ ਬੁਲਾਇਆ ਗਿਆ ਜੀ?
ਜਿੰਨਾ ਹੁਣ ਬੋਲ ਗਏ ਤੇ ਬੁਲਾਈ ਲੈਣਗੇ, ਜਾਂਦੇ ਤੱਕ ਆ ਜਾਣੀ ਖੁਸ਼ਖਬਰੀ। ਮਗਰ ਹੁਣ ਚਿੱਠੀ 'ਚ ਥੋੜਾ ਰੰਗ Bhagwant Mann ਦੀ ਘੁੱਗੀ ਚਾਹੀਦੀ ਹੈ ਮਜੀਠੀਏ ਨੂੰ। ਐਵੇਂ ਐਰੇ ਗੈਰੇ ਨੱਥੂ ਖੈਰੇ ਦੇ ਕਹੇ ਤੇ ਨਹੀਂ। ਹੁਣ ਜਿਹੜੀ ਗੱਲ ਤੂੰ ਪਿਆਰ ਨਾਲ ਕਰਨੀ, ਮਜੀਠੇ ਨਾਲ ਸਿੱਧੀ ਕਰਿਆ ਕਰ। ਕਾਹਦੇ ਲਈ ਘਬਰਾਉਣਾ? ਵੱਧ ਪਿਆਰ ਕਰੂੰ, ਇੰਨਾ ਪਿਆਰ ਤੈਨੂੰ ਤੇਰਾ ਟੱਬਰ ਨਹੀਂ ਦਊ ਜਿੰਨਾ ਮਜੀਠੀਆ ਦਊ।